ਕਿ ਮੈਂ ਸਰਕਾਰਾਂ ਦਾ ਬਹੁਤ ਵੱਡਾ ਫੇਲੀਅਰ ਗਿਣਦਾ ਵਾਂ। ਕਿਤੇ ਨਾ ਕਿਤੇ ਸਰਕਾਰਾਂ ਨੂੰ ਨਾ ਸਾਡੀਆਂ ਪੱਗਾਂ ਚੁੱਭਦੀਆਂ ਪਈਆਂ, ਜੋ ਅਸੂਲਨ ਤੌਰ ਤੋਂ ਵੇਖਿਆ ਜਾਵੇ ਉਹ ਸਰਕਾਰਾਂ, ਕਿਉਂਕਿ ਹੁਣ ਵੀਰ ਇੱਥੋਂ ਦਾ ਜਿਹੜਾ ਬਣਿਆ ਵਾ ਪ੍ਰਧਾਨ ਹੈ ਨਾ ਅਸ਼ਮੀਤ ਸਿੰਘ, ਉਹਦੀ ਪੱਗ ਚੁੱਭਦੀ ਪਈ ਕਿਤੇ ਨਾ ਕਿਤੇ।
ਅਸ਼ਮੀਤ ਸਿੰਘ। ਹੂੰ
ਜੇ ਸਰਕਾਰਾਂ ਦਾ ਕਹਿ ਲਓ ਕਿ ਜੇ ਸਰਕਾਰਾਂ ਦੇ ਇਹਨਾਂ ਨੇ ਮੀਟਿੰਗਾਂ ਅਟੈਂਡ ਕੀਤੀ ਹੁੰਦੀ, ਕੋਈ ਨੁਮਾਇੰਦਾ ਗਿਆ ਹੁੰਦਾ, ਤੇ ਸ਼ਾਇਦ ਅੱਜ ਤੇ ਫ- ਜਿਹੜਾ ਸੈਨੇਟ ਹੈ ਭੰਗ ਨਾ ਹੁੰਦਾ।
ਭੰਗ ਨਾ ਹੁੰਦੀ।
ਹਾਂ, ਸਰਕਾਰਾਂ ਪਹਿਲਾਂ ਸਾਡਾ ਚੰਡੀਗੜ੍ਹ ਖੋਹ ਕੇ ਲੈ ਗਈਆਂ, ਸਾਡੇ ਪਾਣੀ ਖੋਹ ਕੇ ਲੈ ਗਏ, ਸਾਡੀ ਬੋਲੀ ਖੋਹ ਕੇ ਲੈ ਗਏ।
ਹੂੰ
ਹੁਣ ਸਾਡੀ ਯੂਨੀਵਰਸਿਟੀ ਵੱਲ ਅੱਖ ਹੈ, ਪਰ ਇਹ ਯੂਨੀਵਰਸਿਟੀ ਅਸੀਂ ਆਪਣੇ ਹੱਥੋਂ ਬਿਲਕੁਲ ਨਹੀਂ ਜਾਣ ਦਾਂਗੇ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਭਾਵੇਂ ਕੇਂਦਰ ਸਰਕਾਰ ਭਾਵੇਂ ਵੀ ਸਰਕਾਰਾਂ ਜ਼ੋਰ ਲੈਣਾ, ਜਿੰਨਾ ਚਿਰ ਅਸੀਂ ਖਲੋਤੇ ਹਾਂ ਯੂਨੀਵਰਸਿਟੀ ਦੇ ਨਾਲ ਹਿੱਕ ਡਾ ਕੇ ਖਲੋਵਾਂਗੇ ਆਪਾਂ। ਕਿਉਂਕਿ ਪਹਿਲੀਆਂ ਪਾਰਟੀਆਂ ਨੇ ਕਹਿ ਲਓ ਕਿ ਪੈਂਤੀ ਤੋਂ ਚਾਲੀ ਸਾਲ ਸਰਕਾਰਾਂ ਨੇ ਲੁੱਟਿਆ ਵਾ, ਪੰਜਾਬ ਨੂੰ ਕੁਛ ਵੀ ਨਹੀਂ ਦਿੱਤਾ।
ਹੂੰ ਬਿਲਕੁਲ ਹਾਂ।
ਜੇ ਪੰਜਾਬ ਨੂੰ ਕੁਛ ਦਿੱਤਾ ਹੁੰਦਾ ਤੇ ਅੱਜ ਸਾਡੇ ਨੌਜਵਾਨਾਂ ਵੀਰਾਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਂਦੀ। ਦੇਖੋ, ਇਹਦੇ ਵਿੱਚ ਨਾ ਇੱਕ ਕਹਿ ਲਓ ਕਿ ਮੈਂ ਇੱਕ ਰਾਜਨੀਤੀ ਕਰਨ ਨਹੀਂ ਆਇਆ, ਮੈਂ ਸੇਵਾ ਕਰਨ ਆਇਆ। ਉਹ ਰਾਜਨੀਤੀ ਕਰਦੇ ਪਏ ਆ।
ਹੂੰ
ਜੇ ਮੈਂ ਪੰਜਾਬ ਦਾ ਦਰਦ ਸਮਝਦਾ ਪਿਆ ਤੇ ਇਹਨਾਂ ਪਿੱਛੇ ਖੜਾ ਹੋਇਆ ਮੈਂ, ਤੇ ਜੇ ਮੈਂ ਅੱਜ ਇਹਨਾਂ ਪਿੱਛੇ ਤੇ ਨਹੀਂ ਆਵਾਂਗਾ ਤੇ ਇਹਨਾਂ ਦੇ ਮਨ ਦੇ ਵਿੱਚ ਆਏਗਾ ਕਿ ਮੰਦੀਪ ਸਿੰਘ ਵੀ ਉਹਨਾਂ ਵਰਗਾ ਬਣ ਗਿਆ।
ਹੂੰ
ਮੈਂ ਉਹਨਾਂ ਵਰਗਾ ਬਣ ਕੇ ਨਹੀਂ ਵਿਖਾਣਾ, ਉਹਨਾਂ ਤੋਂ ਵੱਖਰਾ ਚੱਲ ਕੇ ਵਿਖਾਣਾ ਕਿ ਮੈਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ। ਅੱਜ ਉੱਥੇ ਜਾ ਕੇ ਕੇਜਰੀਵਾਲ ਸਾਹਿਬ ਬਿਆਨ ਕੀ ਦੇ ਰਹੇ ਆ? ਜੇ ਤੁਸੀਂ Tarn Taran ਦੀ ਜਿਮਨੀ ਚੋਣ ਸਾਨੂੰ ਜਿਤਾਓਗੇ ਤੇ ਅਸੀਂ ਮਿੰਟੋ ਮਿੰਟ ਨਸ਼ਾ ਖਤਮ ਕਰ ਦਾਂਗੇ, ਗੈਂਗਸਟਰਵਾਦ ਖਤਮ ਕਰ ਦਾਂਗੇ। ਮੈਂ ਪੁੱਛਣਾ ਚਾਹੁੰਦਾ, ਖਾਲੀ Tarn Taran 'ਚ ਹੀ ਖਤਮ ਕਰਨਾ, ਪੂਰੇ ਪੰਜਾਬ ਦਾ ਆਪਾਂ ਹੱਲ ਨਹੀਂ ਕਰਨਾ?
ਬਾਕੀ ਬਾਕੀ ਚਾਰ ਸਾਲ ਕਿੱਥੇ ਸੀ?
ਬਸ ਸੁੱਤੇ ਸੀ ਜੀ, ਕੁੰਭਕਰਨ ਦੀ ਨੀਂਦ, ਉਹ ਹਜੇ ਵੀ ਸੁੱਤੇ ਨੇ ਮੈਨੂੰ ਇਹ ਲੱਗਦਾ।
ਚੌਵੀ ਘੰਟੇ ਤੇ ਗੁਰੂ ਪੰਜਾਬ ਯੂਨੀਵਰਸਿਟੀ ਵਿੱਚ ਮੌਜੂਦ ਹਾਂ ਤੇ ਜਿੱਥੇ ਕਿ ਵੱਖ-ਵੱਖ ਪਾਰਟੀਆਂ ਨੇ ਹਮਾਇਤ ਦਿੱਤੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ, ਜਥੇਬੰਦੀਆਂ ਨੇ ਹਮਾਇਤ ਦਿੱਤੀ ਤੇ Tarn Taran ਤੋਂ ਉਮੀਦਵਾਰ ਵੀਰ ਮੰਦੀਪ ਸਿੰਘ, ਸੰਦੀਪ ਸਿੰਘ ਸੰਨੀ ਦੇ ਭਰਾਤਾ ਸੰਦੀਪ ਸਿੰਘ ਸੰਨੀ, ਸਾਰੇ ਜਾਣਦੇ ਉਸ ਵੀਰ ਨੂੰ ਤੇ ਮੰਦੀਪ ਸਿੰਘ ਨੂੰ ਹੁਣ ਦੁਨੀਆ ਜਾਣ ਰਹੀ ਆ, ਕਿਉਂਕਿ ਇਲੈਕਸ਼ਨ ਦੇ ਵਿੱਚ ਜੇ ਆਪਾਂ Tarn Taran ਦੀ ਇਹਨਾਂ ਨੇ ਇੱਕ ਵੱਡਮੁੱਲਾ ਯੋਗਦਾਨ ਵੀ ਪਾ ਰਹੇ ਆ ਤੇ ਇਲੈਕਸ਼ਨ ਦੇ ਵਿੱਚ ਰੋਲ ਤਾਂ ਵੱਖਰਾ ਹੋਊਗਾ, ਪਰ ਅੱਜ ਜਿਹੜਾ ਰੋਲ ਨਿਭਾ ਰਹੇ ਆ, ਖਾਸ ਕਰਕੇ ਇਹਨਾਂ ਦਾ ਦਰਦ ਸੁਣ ਕੇ ਨੌਜਵਾਨ ਉੱਥੇ ਪਹੁੰਚੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੇ ਦੱਸੋ ਕਿ Tarn Taran ਦੀ ਇਲੈਕਸ਼ਨ ਕਿਵੇਂ ਚੱਲ ਰਹੀ ਆ ਹੁਣ?
ਬਹੁਤ ਸੋਹਣੀ ਕਿਰਪਾ ਗੁਰੂ ਰਾਮਦਾਸ ਜੀ ਦੀ, ਚੜ੍ਹਦੀ ਕਲਾ ਚ।
ਬਸ ਸਮਾਂ ਬਿਲਕੁਲ ਥੋੜਾ ਜਿਹਾ ਰਹਿ ਗਿਆ ਵੈਸੇ ਵੋਟਾਂ ਪੈਣ ਦਾ, ਹਨਾ?
ਵੋਟਾਂ ਪੈ ਚੁੱਕੀਆਂ, ਉਹ ਸੌਰੀ, ਵੋਟਾਂ ਜੇ ਮਤਲਬ ਕੱਲ ਪੈਣੀਆਂ ਵਾ, ਤੇ ਹਾਂ ਸਾਡੇ ਵੱਲ ਲਾ ਚੁੱਕੇ ਦਿਲੋਂ।
ਪੈ ਚੁੱਕੀਆਂ, ਤੁਹਾਡੇ ਵੱਲੋਂ ਠੱਪਾ ਲੱਗ ਚੁੱਕਿਆ ਲੱਗਦਾ, ਲੋਕ ਲੋਕੀ ਠੱਪੇ ਲਾ ਚੁੱਕੇ ਆ। ਤੁਸੀਂ ਮੰਨਦੇ ਹੋ ਕਿ ਲੋਕ ਦਿਲਾਂ ਦੇ ਵਿੱਚ ਠੱਪੇ ਲਾ ਚੁੱਕੇ ਆ? ਇਹ ਮੰਨਦੇ ਹੋ?
ਬਿਲਕੁਲ ਜੀ, ਉਹ ਮੈਂ ਕਹਿ ਰਿਹਾ ਵੋਟਾਂ ਪੈ ਹੀ ਚੁੱਕੀਆਂ, ਮੇਰੇ ਸਾਰਾ ਚਿੱਤ ਤੇ ਪੱਕੀ ਆ।
ਪੈ ਹੀ ਚੁੱਕੇ ਆ। ਹਾਂ, ਐਲਾਨ ਹੋਣਾ।
ਬਸ ਇਹ ਕਿ ਵੱਡੀ ਲੀਡ ਕਿੰਨੀ ਬਣਦੀ ਉਹ ਹਾਂ ਉਹ ਚੌਦਾਂ ਤਰੀਕ ਨੂੰ ਪਤਾ ਲੱਗੇਗਾ।
ਅੱਛਾ, ਆਹ ਚੀਜ਼ ਨੂੰ ਕਿਵੇਂ ਵੇਖਦੇ ਹੋ? ਅੱਜ ਧਰਨੇ ਤੁਸੀਂ ਪਹੁੰਚੇ ਹੋ, ਇੱਕ ਬੱਚਿਆਂ ਦਾ ਭਵਿੱਖ ਹੁੰਦਾ, ਤੇ ਬੱਚੇ ਨਾ ਦੇਸ਼ ਦਾ ਭਵਿੱਖ ਹੁੰਦੇ ਆ, ਪਰ ਬੱਚੇ ਜਦੋਂ ਸੜਕਾਂ ਤੇ ਹੋਣਗੇ, ਸਾਡੀ ਨੌਜਵਾਨ ਪੀੜ੍ਹੀ ਸੜਕਾਂ ਤੇ ਹੋਊਗੀ ਤੇ ਭਵਿੱਖ ਕਿਵੇਂ ਸੁਰੱਖਿਅਤ ਰਹੂਗਾ ਇਹ ਚੀਜ਼?
ਇਹਦੇ ਵਿੱਚ ਕਹਿ ਲਓ ਕਿ ਮੈਂ ਸਰਕਾਰਾਂ ਦਾ ਬਹੁਤ ਵੱਡਾ ਫੇਲੀਅਰ ਗਿਣਦਾ ਵਾਂ। ਕਿਤੇ ਨਾ ਕਿਤੇ ਸਰਕਾਰਾਂ ਨੂੰ ਨਾ ਸਾਡੀਆਂ ਪੱਗਾਂ ਚੁੱਭਦੀਆਂ ਪਈਆਂ, ਜੋ ਅਸੂਲਨ ਤੌਰ ਤੋਂ ਵੇਖਿਆ ਜਾਵੇ ਉਹ ਸਰਕਾਰਾਂ, ਕਿਉਂਕਿ ਹੁਣ ਵੀਰ ਇੱਥੋਂ ਦਾ ਜਿਹੜਾ ਬਣਿਆ ਵਾ ਪ੍ਰਧਾਨ ਹੈ ਨਾ ਅਸ਼ਮੀਤ ਸਿੰਘ, ਉਹਦੀ ਪੱਗ ਚੁੱਭਦੀ ਪਈ ਕਿਤੇ ਨਾ ਕਿਤੇ।
ਅਸ਼ਮੀਤ ਸਿੰਘ। ਹੂੰ
ਜੇ ਸਰਕਾਰਾਂ ਦਾ ਕਹਿ ਲਓ ਕਿ ਜੇ ਸਰਕਾਰਾਂ ਦੇ ਇਹਨਾਂ ਨੇ ਮੀਟਿੰਗਾਂ ਅਟੈਂਡ ਕੀਤੀ ਹੁੰਦੀ, ਕੋਈ ਨੁਮਾਇੰਦਾ ਗਿਆ ਹੁੰਦਾ, ਤੇ ਸ਼ਾਇਦ ਅੱਜ ਤੇ ਜਿਹੜਾ ਸੈਨੇਟ ਹੈ ਭੰਗ ਨਾ ਹੁੰਦਾ।
ਭੰਗ ਨਾ ਹੁੰਦੀ।
ਹਾਂ,
ਹੂੰ ਤੇ ਅੱਜ ਇੱਕ ਵੱਡੀ ਮੰਗ ਉੱਠੀ ਹੈ, ਜੇ ਨੋਟੀਫਿਕੇਸ਼ਨ ਦੀ ਗੱਲ ਕਰੀਏ ਤੇ ਕੇਂਦਰ ਸਰਕਾਰ, ਨੌਜਵਾਨ ਬਾਰ-ਬਾਰ ਕਹਿ ਰਹੇ ਆ ਕਿ ਸਾਡੇ ਤੋਂ ਯੂਨੀਵਰਸਿਟੀ ਇੱਥੇ ਹੋਣਾ ਚਾਹੁੰਦੇ ਆ। ਦਾਅਵੇਦਾਰੀ ਦੀ ਗੱਲ ਹੋਈ ਕਿ ਚੰਡੀਗੜ੍ਹ ਤੇ ਸਾਡਾ ਦਾਅਵਾ ਵਾ, ਜੇ ਯੂਨੀਵਰਸਿਟੀ ਖੁੱਸਦੀ ਹੈ ਤਾਂ ਸਾਡਾ ਦਾਅਵਾ ਖਤਮ ਹੋ ਜਾਂਦਾ ਚੰਡੀਗੜ੍ਹ ਦੇ ਉੱਤੇ।
ਬਿਲਕੁਲ ਜੀ ਬਿਲਕੁਲ। ਦੇਖੋ, ਸਰਕਾਰਾਂ ਪਹਿਲਾਂ ਸਾਡਾ ਚੰਡੀਗੜ੍ਹ ਖੋਹ ਕੇ ਲੈ ਗਈਆਂ, ਸਾਡੇ ਪਾਣੀ ਖੋਹ ਕੇ ਲੈ ਗਏ, ਸਾਡੀ ਬੋਲੀ ਖੋਹ ਕੇ ਲੈ ਗਏ, ਹੁਣ ਸਾਡੀ ਯੂਨੀਵਰਸਿਟੀ ਵੱਲ ਅੱਖ ਹੈ। ਪਰ ਇਹ ਯੂਨੀਵਰਸਿਟੀ ਅਸੀਂ ਆਪਣੇ ਹੱਥੋਂ ਬਿਲਕੁਲ ਨਹੀਂ ਜਾਣ ਦਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲਏ ਭਾਵੇਂ ਕੇਂਦਰ ਸਰਕਾਰ ਭਾਵੇਂ ਵੀ ਸਰਕਾਰਾਂ ਜ਼ੋਰ ਲੈਣ, ਜਿੰਨਾ ਚਿਰ ਅਸੀਂ ਖਲੋਤੇ ਹਾਂ ਯੂਨੀਵਰਸਿਟੀ ਦੇ ਨਾਲ ਹਿੱਕ ਡਾ ਕੇ ਖਲੋਵਾਂਗੇ ਆਪਾਂ।
ਅੱਛਾ, ਇਹ ਮਸਲੇ Tarn Taran ਦੀਆਂ ਵੋਟਾਂ ਗੁਰੂ ਸਾਹਿਬ ਕਿਰਪਾ ਕਰਦੇ ਆ, ਜਿਸ ਤਰ੍ਹਾਂ ਵੀ ਹੋਊਗਾ ਰਿਜ਼ਲਟ ਤੋਂ ਬਾਅਦ ਹੀ ਆਪਾਂ ਫਿਰ ਜ਼ਰੂਰ ਗੱਲ ਕਰਾਂਗੇ। ਇਹਨਾਂ ਮਸਲਿਆਂ ਦੇ ਵਿੱਚ ਹੁਣ ਅਗਲੇ ਗਾਂਹ ਵਾਲਾ ਤੁਹਾਡਾ ਕਦਮ, ਇਹ ਯੋਗਦਾਨ ਜਾਰੀ ਰਹੂਗਾ। ਅੱਜ ਨੌਜਵਾਨਾਂ ਨੂੰ ਲੋੜ ਆ, ਕਿਉਂਕਿ ਪੰਜਾਬ ਤੇ ਵੈਸੇ ਹੀ ਧਰਨੇ ਧਰਤੀ ਬਣਿਆ ਹੈਗਾ। ਕਿਤੇ ਜੀਰੇ ਧਰਨਾ ਲੱਗ ਜਾਂਦਾ, ਉੱਥੇ ਸ਼ਰਾਬ ਫੈਕਟਰੀ ਦਾ ਧਰਨਾ ਲੱਗ ਜਾਂਦਾ, ਕਿਸਾਨੀ ਮੋਰਚੇ ਲੱਗਾ ਹੋਇਆ ਸੀ, ਉਹ ਬੇਸ਼ੱਕ ਸਰਕਾਰਾਂ ਨੂੰ ਜਿਹੜਾ ਪੰਜਾਬ ਦੀ ਕੋਈ ਦਿਸ਼ਾ ਵੱਖਰੀ ਜਿਹੀ ਹੋਈ ਪਈ ਆ, ਕਿਉਂਕਿ ਕਿਤੇ ਵੀ ਕੋਈ ਚੀਜ਼ ਲੈਣੀ ਆ ਪ੍ਰਦਰਸ਼ਨ ਕਰਕੇ ਲੈਣੀ ਪਈ ਆ। ਨੌਜਵਾਨਾਂ ਨੇ ਹੱਕ ਲੈਣੇ ਆ, ਇੱਥੇ ਵੀ ਪ੍ਰਦਰਸ਼ਨ ਕਰਨਾ ਪੈ ਰਿਹਾ।
ਇਹਦਾ ਕਾਰਨ ਪਤਾ ਕੀ ਹੈ? ਸਾਡੀ ਕੌਮ ਕੋਲ ਕੋਈ ਜਰਨੈਲ ਨਹੀਂ ਗਾ ਅੱਗੇ। ਜੇ ਕੋਈ ਕੌਮ ਕੋਲ ਜਰਨੈਲ ਹੁੰਦਾ ਅੱਗੇ, ਉਹਦੀ ਕੋਈ ਅਗਵਾਈ ਕਰਦਾ ਹੁੰਦਾ, ਤਾਂ ਸਾਨੂੰ ਧਰਨੇ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ।
ਉਹ ਕਿੱਥੋਂ ਆਉਣਾ ਜਰਨੈਲ ਉਹ?
ਬਸ ਹੁਣ ਜਲਦੀ ਆ ਜਾਣਾ ਵਾ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜਰਨੈਲ ਪਤਾ ਲੱਗ ਜਾਏਗਾ ਕਿਹੜਾ ਆ ਰਿਹਾ, ਜਿਹੜਾ ਕਿ ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ।
ਹੂੰ
ਕਿਉਂਕਿ ਪਹਿਲੀਆਂ ਪਾਰਟੀਆਂ ਨੇ ਕਹਿ ਲਓ ਕਿ ਪੈਂਤੀ ਤੋਂ ਚਾਲੀ ਸਾਲ ਸਰਕਾਰਾਂ ਨੇ ਲੁੱਟਿਆ ਵਾ, ਪੰਜਾਬ ਦੇ ਕੋਲ ਕੁਝ ਵੀ ਨਹੀਂ ਦਿੱਤਾ।
ਹੂੰ ਬਿਲਕੁਲ ਹਾਂ
ਜੇ ਪੰਜਾਬ ਨੂੰ ਕੁਝ ਦਿੱਤਾ ਹੁੰਦਾ ਤੇ ਅੱਜ ਸਾਡੇ ਨੌਜਵਾਨਾਂ ਵੀਰਾਂ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਂਦੀ। ਖਾਸ ਕਰਕੇ ਵੇਖੋ, ਟੀਚਰਾਂ ਦਾ ਧਰਨਾ ਵੀ ਲੱਗ ਚੁੱਕਾ ਹੈ, Tarn Taran ਹਲਕੇ ਡੀਸੀ ਦਫ਼ਤਰ ਦੇ ਬਾਹਰ ਲੱਗ ਚੁੱਕਾ ਹੈ।
ਹਾਂ ਬਿਲਕੁਲ।
ਇੱਥੇ ਮੈਂ ਦੋ ਤਿੰਨ ਵਾਰੀ ਆਇਆ, ਇੱਥੇ ਧਰਨਾ ਲੱਗ ਚੁੱਕਾ। ਮੈਨੂੰ ਖੁਦ ਇੱਥੇ ਆਉਣ ਲੱਗੇ ਘੱਟ ਤੋਂ ਘੱਟ ਦੋ ਘੰਟੇ ਲੱਗ ਗਏ ਬਸ ਚੰਡੀਗੜ੍ਹ ਦੇ ਅੰਦਰ ਐਂਟਰ ਹੋਣ ਤੋਂ ਬਾਅਦ।
ਹੂੰ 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 ਹੂੰ
ਕਿਉਂ ਉੱਥੇ ਪੁੱਛਗਿੱਛ ਕਰਦੇ ਵੀ ਉਹਦਾ ਕਾਰਨ ਕੀ, ਮੇਰੇ ਸਿਰ ਤੇ ਪੱਗ ਬੰਨੀ। ਕਹਿੰਦੇ ਕਿੱਥੇ ਜਾ ਰਹੇ ਹੋ? ਮੈਂ ਕਿਹਾ ਯੂਨੀਵਰਸਿਟੀ ਜਾ ਜਾ ਰਹੇ ਹਾਂ। ਕਹਿੰਦੇ ਨਹੀਂ ਜਾਣਾ, ਤੁਸੀਂ ਵਾਪਸ ਹੋ ਜਾਓ।
ਹੂੰ
ਮੈਂ ਕਿਹਾ ਭਾਜੀ ਮੈਂ ਯੂਨੀਵਰਸਿਟੀ, ਹਾਂ ਰੋਕਿਆ ਗਿਆ।
ਰੋਕਿਆ ਗਿਆ ਤੁਹਾਨੂੰ?
ਮੈਂ ਕਿਹਾ ਯੂਨੀਵਰਸਿਟੀ ਵਾਸਤੇ ਆਇਆ ਵਾਂ ਤੇ ਮੈਂ ਹੋ ਕੇ ਜਾਣਾ ਵਾਂ, ਤੁਸੀਂ ਰੋਕ ਲਓ ਰੋਕਣਾ ਤੇ।
ਹੂੰ ਹੂੰ ਅੱਛਾ
ਕਹਿੰਦੇ ਨਹੀਂ ਤੁਹਾਨੂੰ ਜਾਣ ਨਹੀਂ ਦਾ। ਮੈਂ ਕਿਹਾ ਮੈਂ ਤੇ ਜਾਵਾਂਗਾ ਭਾਜੀ।
ਅੱਛਾ, ਬਹੁਤੇ ਲੀਡਰ ਤੇ ਇਸ ਟਾਈਮ Tarn Taran ਬੈਠੇ ਹੋਏ ਆ, ਵੋਟਾਂ ਤੁਹਾਡੀਆਂ ਵੀ ਆ, ਤੁਸੀਂ ਚਲੋ ਜਿੱਤ ਦਾ ਦਾਅਵਾ ਕਰਦੇ ਹੋ, ਗੁਰੂ ਸਾਹਿਬ ਕਿਰਪਾ ਕਰਨ ਤੇ ਤੁਸੀਂ ਇੱਥੇ ਬੈਠੇ ਹੋਏ ਹੋ। ਇਹ ਟਾਈਮ ਤੇ ਕਹਿੰਦੇ ਕਿ ਥੋੜਾ ਜਿਹਾ ਸਮਾਂ ਵੀ ਨਹੀਂ ਖਿਜਾਉਣਾ ਚਾਹੀਦਾ, ਤੇ ਬਹੁਤੇ ਲੀਡਰ ਸਾਹਿਬਾਨ ਮੁੱਖ ਮੰਤਰੀ ਸਾਹਿਬ ਤੱਕ ਵੀ ਵੇਖੀਏ ਉੱਧਰ ਹੀ ਬੈਠੇ ਸਾਰੇ।
ਦੇਖੋ, ਇਹਦੇ ਵਿੱਚ ਨਾ ਇੱਕ ਕਹਿ ਲਓ ਕਿ ਮੈਂ ਇੱਕ ਰਾਜਨੀਤੀ ਕਰਨ ਨਹੀਂ ਆਇਆ, ਮੈਂ ਸੇਵਾ ਕਰਨ ਆਇਆ। ਉਹ ਰਾਜਨੀਤੀ ਕਰਦੇ ਪਏ ਆ।
ਹੂੰ ਹੂੰ
ਜੇ ਮੈਂ ਪੰਜਾਬ ਦਾ ਦਰਦ ਸਮਝਦਾ ਪਿਆ ਤੇ ਇਹਨਾਂ ਪਿੱਛੇ ਖੜਾ ਹੋਇਆ ਮੈਂ, ਤੇ ਜੇ ਮੈਂ ਅੱਜ ਇਹਨਾਂ ਪਿੱਛੇ ਤੇ ਨਹੀਂ ਆਵਾਂਗਾ ਤੇ ਇਹਨਾਂ ਦੇ ਮਨ ਦੇ ਵਿੱਚ ਆਏਗਾ ਕਿ ਮੰਦੀਪ ਸਿੰਘ ਵੀ ਉਹਨਾਂ ਵਰਗਾ ਬਣ ਗਿਆ।
ਹੂੰ
ਮੈਂ ਉਹਨਾਂ ਵਰਗਾ ਬਣ ਕੇ ਨਹੀਂ ਵਿਖਾਣਾ, ਉਹਨਾਂ ਤੋਂ ਵੱਖਰਾ ਚੱਲ ਕੇ ਵਿਖਾਣਾ ਕਿ ਮੈਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਉਹ 'ਤੇ ਗੱਲ ਚੁੱਕਣੀ ਹੈ, ਟੀਚਰਾਂ ਦੇ ਮੁੱਦੇ ਹੱਲ ਕਰਨੇ ਆ, ਬੰਦੀ ਸਿੰਘ ਰਿਹਾ ਕਰਨੇ, ਕਿਸਾਨੀ ਦੇ ਮੁੱਦੇ ਦੀ ਹੱਲ ਕਰਨੀ। ਮੈਂ ਪੰਜਾਬ ਦੇ ਜਿੰਨੇ ਵੀ ਹੱਕ ਆ ਨਾ ਉਹਦੇ ਉੱਤੇ ਬੋਲਣਾ ਭਾਜੀ ਮੈਂ ਆ ਕੇ ਬਸ।
ਅੱਛਾ ਮਨਦੀਪ ਸਿੰਘ, ਗੁਰੂ ਸਾਹਿਬ ਕਿਰਪਾ ਕਰਨ ਚੌਦਾਂ ਦਾ ਰਿਜ਼ਲਟ ਤੁਹਾਡੇ ਹੱਕ ਦੇ ਵਿੱਚ ਆਉਂਦਾ, ਕੀ ਇਹ ਬੇਬਾਕ ਆਵਾਜ਼ ਇਸੇ ਤਰ੍ਹਾਂ ਗੂੰਜੂਗੀ? ਵੈਸੇ ਬਹੁਤੇ ਕਿਹਾ ਜਾਂਦਾ ਬਾਨਵੇਂ ਵਿਧਾਇਕ ਜੇ ਆਪਾਂ ਗੱਲ ਕਰੀਏ ਤੇ ਕੋਈ ਨਹੀਂ ਬੋਲਿਆ। ਬੰਦੀ ਸਿੰਘਾਂ ਦੀ ਗੱਲ ਤੇ ਇੱਕ ਸਮੇਂ ਸੀਐਮ ਸਾਹਿਬ ਨੇ ਵੀ ਇੱਥੇ ਕੀਤੀ ਸੀ, ਅੰਮ੍ਰਿਤਸਰ ਮੋਰਚਾ ਲੱਗਾ ਸੀ ਨਾ, ਸਾਡੇ ਕੋਲ ਤਸਵੀਰਾਂ ਵੀ ਅਸੀਂ ਉਸ ਚੀਜ਼ ਨੂੰ ਕਵਰ ਵੀ ਕੀਤਾ ਸੀ। ਸੀਐਮ ਸਾਹਿਬ ਅੱਜ ਜਿਹੜੇ ਬਣੇ ਹੋਏ ਆ ਉਦੋਂ ਆ ਕੇ ਬੈਠੇ ਸੀ, ਉਦੋਂ ਆਪ ਕਹਿੰਦੇ ਕਿ ਬੰਦੀ ਸਿੰਘਾਂ ਦੀ ਗੱਲ ਕਰਦੇ ਆ।
ਦੇਖੋ, ਉਹਨਾਂ ਦਾ ਨਾ ਕਹਿ ਲਓ ਇੱਕ ਬੜਾ ਵੱਡਾ ਇਹਦੇ ਵਿੱਚ ਫੇਲੀਅਰ ਆ। ਉਹਦਾ ਕਾਰਨ ਕੀ ਸੀ? ਉਹਨਾਂ ਨੇ ਆਪਣੀ ਸਰਕਾਰ ਬਣਾਉਣੀ ਸੀ।
ਹੂੰ
ਉਹ ਆ ਕੇ ਪਹਿਲਾਂ ਵਾਅਦੇ ਕਰ ਚੁੱਕੇ ਆ, ਬੰਦੀ ਸਿੰਘ ਵੀ ਰਿਹਾ ਕਰਕੇ ਦੇਵਾਂਗੇ, ਉਸ ਤੋਂ ਬਾਅਦ ਤੁਹਾਨੂੰ ਕਹਿ ਲਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਰਹੀ ਆ, ਉਹ 'ਤੇ ਵੀ ਹੱਲ ਕਰਕੇ ਦੇਵਾਂਗੇ, ਬਰਗਾੜੀ ਵਾਲਾ ਮੋਰਚਾ ਉੱਤੇ ਵੀ ਹੱਲ ਕਰਕੇ ਦੇਵਾਂਗੇ, ਕਿਸਾਨੀ ਮੁੱਦਾ ਉੱਤੇ, ਕਿਸੇ ਚੀਜ਼ ਦਾ ਇੱਕ ਵਹਾ ਤੋਂ ਕੋਈ ਹੱਲ ਕੀਤਾ?
ਹੂੰ ਹੱਲ ਕੋਈ ਨਹੀਂ ਹੋਇਆ। ਹੂੰ
ਅੱਜ ਉੱਥੇ ਜਾ ਕੇ ਕੇਜਰੀਵਾਲ ਸਾਹਿਬ ਬਿਆਨ ਕੀ ਦੇ ਰਹੇ ਆ? ਜੇ ਤੁਸੀਂ Tarn Taran ਦੀ ਜਿਮਨੀ ਚੋਣ ਸਾਨੂੰ ਜਿਤਾਓਗੇ ਤੇ ਅਸੀਂ ਮਿੰਟੋ ਮਿੰਟ ਨਸ਼ਾ ਖਤਮ ਕਰ ਦਾਂਗੇ, ਗੈਂਗਸਟਰਵਾਦ ਖਤਮ ਕਰ ਦਾਂਗੇ। ਮੈਂ ਪੁੱਛਣਾ ਚਾਹੁੰਦਾ, ਖਾਲੀ Tarn Taran 'ਚ ਹੀ ਖਤਮ ਕਰਨਾ, ਪੂਰੇ ਪੰਜਾਬ ਦਾ ਆਪਾਂ ਹੱਲ ਨਹੀਂ ਕਰਨਾ?
ਬਾਕੀ ਬਾਕੀ ਚਾਰ ਸਾਲ ਕਿੱਥੇ ਸੀ?
ਬਸ ਸੁੱਤੇ ਸੀ ਜੀ, ਕੁੰਭਕਰਨ ਦੀ ਨੀਂਦ, ਉਹ ਹਜੇ ਵੀ ਸੁੱਤੇ ਨੇ ਮੈਨੂੰ ਇਹ ਲੱਗਦਾ।
ਚੌਵੀ ਘੰਟੇ ਤੇ ਗੁਰੂ ਸਾਹਿਬ ਦੇ ਬੇਅਦਬੀਆਂ ਦਾ ਵੀ ਕਿਹਾ ਸੀ ਕਿ ਹੱਲ ਕਰ ਦਾਂਗੇ, ਚੌਵੀ ਘੰਟੇ ਦੇ ਦਿਓ, ਕਹਿੰਦੇ ਗੁਰੂ ਸਾਹਿਬ ਦੇ ਬੇਅਦਬੀਆਂ ਦਾ ਹੱਲ ਸਰਕਾਰ ਬਣ ਗਈ ਸੌ ਸਾਡੀ।
ਇਹ ਬਸ ਚੱਲੀ ਇਹਦੀ ਸਰਕਾਰ ਹੈ, ਬਹੁਤਾ ਸਮਾਂ ਨਹੀਂ ਕਿ ਸਰਕਾਰ ਜਾ ਰਹੀ ਹੈ ਬਸ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਇਹੋ ਵਾਅਦੇ ਕੀਤੇ ਝੂਠੇ।
ਹੂੰ
ਹੁਣ ਸਾਡੀ ਨੌਜਵਾਨ ਪੀੜ੍ਹੀ ਜਾਗ ਚੁੱਕੀ ਹੈ।
ਹੂੰ
ਜਿਹੜੇ ਪਹਿਲੇ ਸਾਡੇ ਬਜ਼ੁਰਗ ਸੀ ਨਾ, ਪਤਾ ਕਹਿੰਦੇ ਸੀ ਜੇ ਆਪਾਂ ਕਾਂਗਰਸ ਦਾ ਝੰਡਾ ਚੁੱਕਿਆ ਤਾਂ ਕਾਂਗਰਸ ਨੂੰ ਵੋਟ ਪਾਣੀ, ਜੇ ਅਕਾਲੀਆਂ ਚੁੱਕਿਆ ਅਕਾਲੀਆਂ।
ਕਾਲੇ ਨੂੰ
ਹੁਣ ਜਿਹੜੀ ਨੌਜਵਾਨ ਪੀੜ੍ਹੀ ਉਹ ਜਾਗ ਚੁੱਕੀ ਹੈ, ਉਹਨਾਂ ਨੂੰ ਪਤਾ ਲੱਗ ਚੁੱਕਾ ਕਿ ਇਹਨਾਂ ਨੇ ਸਾਨੂੰ ਪੈਂਤੀ ਤੋਂ ਚਾਲੀ ਸਾਲ ਕੁਛ ਵੀ ਨਹੀਂ ਦਿੱਤਾ। ਗਲੀਆਂ ਨਾਲੀਆਂ ਸਾਡੀਆਂ ਉਤਾਂ, ਨਸਲਾਂ ਸਾਡੀਆਂ ਖਰਾਬ ਹੋ ਰਹੀਆਂ, ਨਸ਼ੇ ਨਾਲ ਨੌਜਵਾਨ ਪੀੜ੍ਹੀ ਮਰਦੀ ਪਈ ਹੈ।
ਹਾਂ, ਲੁੱਟਿਆ ਕੁੱਟਿਆ
ਜੇ ਕੁਛ ਇਹਨਾਂ ਨੇ ਸੁਧਾਰ ਕੀਤਾ ਹੁੰਦਾ ਤੇ ਇਹਨੇ ਸਰਕਾਰ ਬਣਨੀ ਸੀ। ਇਹ ਡਰੇ ਪਏ ਨੇ ਇਸ ਟਾਈਮ ਬਹੁਤ ਜ਼ਿਆਦਾ। ਇਹ ਡਰ ਦਾ ਬਖਲਾਹਟ ਵੇਖੋ ਕਿੱਥੋਂ ਪੈਦਾ ਹੋ ਰਹੀ ਹੈ ਇਹਨਾਂ ਦੀ। ਸਾਨੂੰ ਪਹਿਲਾਂ ਮੇਰੇ ਥੱਲੇ ਜਿਹੜੇ ਵੀ ਵਰਕਰ ਸਾਰੇ ਵੀਰ ਭਰਾ ਮੇਰੇ ਕੰਮ ਕਰਦੇ ਵੇ ਹਨਾ, ਉਹਨਾਂ ਨੂੰ ਪਹਿਲਾਂ ਪ੍ਰੈਸ਼ਰ ਪਾਇਆ ਤੁਸੀਂ ਹਟ ਜਾਓ ਪਿੱਛੇ, ਉਹ ਨਹੀਂ ਹਟੇ। ਫਿਰ ਉਹਨਾਂ ਪੈਸੇ ਦਾ ਲਾਲਚ ਦਿੱਤਾ, ਨਹੀਂ ਹਟੇ। ਫਿਰ ਪਰਚੇ ਵੀ ਹੋਏ ਤਾਂ ਵੀ ਨਹੀਂ ਹਟੇ। ਐਂਡ ਤੇ ਕੀ ਕੀਤਾ, ਸੁਖਦੇਵ ਵੀਰ ਦੀ ਗੱਡੀ ਦੇ ਉੱਤੇ ਬੰਬ ਬਲਾਸਟ ਕਰਾ ਦਿੱਤਾ ਹਨਾ।
ਬੰਬਲਾ, ਹਾਂ ਬਿਲਕੁਲ, ਦਰਸ ਡਰਾਇਆ ਜਾ ਰਿਹਾ।
ਉਹ ਕਿਤੇ ਨਾ ਕਿਤੇ ਚੁਰਾਸੀ ਵਾਲਾ ਮਾਹੌਲ ਫਿਰ ਪੈਦਾ ਕਰਦੇ ਪਏ, ਇਹ ਡਰਾਇਆ ਜਾ ਰਿਹਾ। ਪਰ ਇਹ ਮਾਝੇ ਦੇ ਜਰਨੈਲ ਡਰਨ ਵਾਲੇ ਨਹੀਂ ਹੈ। ਤੁਸੀਂ ਖਰੀਦ ਕੇ ਵੇਖ ਲਓ, ਵਿਕਣ ਵਾਲੇ ਵੀ ਨਹੀਂ ਹੈ।
ਫੋਨ ਕਾਲ ਤੇ ਤੁਹਾਨੂੰ ਵੀ ਆਈਆਂ?
ਬੜੀਆਂ ਆਈਆਂ ਜੀ, ਬਾਕੀ ਆਪਾਂ ਇਹ ਚੀਜ਼ਾਂ ਦੀ ਪਰਵਾਹ ਨਹੀਂ ਕਰਦੇ ਜੀ, ਜਿਸ ਰਾਹ ਤੇ ਤੁਰਨੇ।
ਹੂੰ ਅੱਛਾ, ਫੋਨ ਕਾਲ ਕੀ ਸੀ ਕਿ ਪਿੱਛੇ ਹਟ ਜਾਓ ਇਲੈਕਸ਼ਨ ਤੋਂ ਜਾਂ ਕੀ ਸੀ ਕਿ ਬਾਅਦ ਚ ਵੇਖਾਂਗੇ, ਕੋਈ ਇਦਾਂ ਡਰਾਵੇ ਹੁੰਦੇ ਕੀ ਹੈ?
ਹਾਂਜੀ ਹਾਂਜੀ ਬਿਲਕੁਲ ਜੀ। ਮੈਨੂੰ ਕਹਿੰਦੇ ਤੁਸੀਂ ਆਪਣੀ ਦੁਕਾਨਦਾਰੀ ਵੇਖੋ, ਆਪਣੀ ਫੈਮਿਲੀ ਵੇਖੋ, ਇਹ 'ਚੋਂ ਤੁਸੀਂ ਕੀ ਲੈਣਾ। ਮੈਂ ਕਿਹਾ ਭਾਜੀ ਵੇਖੋ, ਪੰਜਾਬ ਵਾਸਤੇ ਖੜਾ ਹੋਇਆ ਮੈਂ, ਕੋਈ ਗਲਤ ਕੰਮ ਤੇ ਕਰਦਾ ਨਹੀਂ ਪਿਆ।
ਹੂੰ ਹੂੰ
ਤੇ ਕਹਿੰਦੇ ਤੂੰ ਜੋ ਲੈਣਾ ਲੈ ਲਾ, ਸਾਡੇ ਕੋਲ ਪੈਸੇ ਲੈਣੇ ਪੈਸੇ ਲੈ ਲਾ, ਜੇ ਤੂੰ ਨਹੀਂ ਹਟੇਗਾ ਐਂਡ ਗੋਲੀ ਹੈ। ਮੈਂ ਕੋਈ ਗੱਲ ਨਹੀਂ ਭਾਜੀ, ਪੰਥ ਪਿੱਛੇ ਜੇ ਗੋਲੀ ਵੀ ਖਾਣੀ ਪੈ ਜੇ ਕੋਈ ਗੱਲ ਨਹੀਂ, ਮੈਨੂੰ ਮਨਜ਼ੂਰ ਹੈ ਭਾਜੀ।
ਅੱਛਾ, Tarn Taran ਦੇ ਖਾਸ ਮੁੱਦੇ ਕੀ ਹੈ ਜਿਹੜੇ ਲੋਕ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਣ?
ਜਿਹੜਾ Tarn Taran ਦਾ ਸਭ ਤੋਂ ਖਾਸ ਮੁੱਦਾ ਇੱਕੋ ਹੀ ਹੈ ਜੇ ਨਸ਼ੇ ਦਾ ਮੁੱਦਾ। ਸਭ ਤੋਂ ਪਹਿਲਾਂ ਜੇ Tarn Taran ਦਾ ਹੱਲ ਕਰਨਾ ਹੈ, ਕਿਉਂਕਿ ਉੱਥੋਂ ਦੀ ਜਦੋਂ ਮੈਂ ਮਾਵਾਂ ਭੈਣਾਂ ਨੂੰ ਮਿਲਦਾ ਨਾ, ਉਹ ਇੱਕੋ ਗੱਲ ਕਹਿੰਦੀਆਂ ਕਿ ਮੰਦੀਪ ਸਿੰਘ ਜੀ ਕਿਸੇ ਤਰ੍ਹਾਂ ਪਹਿਲਾਂ ਨਸ਼ਾ ਮੁਕਤ ਕਰ ਦਿਓ, ਸਾਨੂੰ ਗਲੀਆਂ ਨਾਲੀਆਂ ਕੁਛ ਨਹੀਂ ਚਾਹੀਦਾ, ਸਾਡੀ ਨੌਜਵਾਨ ਪੀੜ੍ਹੀ ਬਚੇਗੀ ਤੇ ਗਲੀਆਂ ਨਾਲੀ ਵੇਖਾਂਗੇ, ਜੇ ਨੌਜਵਾਨ ਪੀੜ੍ਹੀ ਨਹੀਂ ਬਚੇਗੀ ਤੇ ਗਲੀਆਂ ਨਾਲ ਚੜਨਾ ਆਪਾਂ।
ਹੂੰ ਹਾਂ ਬਿਲਕੁਲ। ਤੇ ਸੰਦੀਪ ਦਾ ਕਾਲ ਆਈ ਸੀ ਕੋਈ, ਇੱਕ ਵੀਡੀਓ ਅਸੀਂ ਵੀ ਆਡੀਓ ਵਾਇਰਲ ਕੀਤੀ ਹੋਈ ਸੀ, ਉਹਨਾਂ ਦੀ ਧਰਮ ਪਤਨੀ ਨੇ ਵੀ ਇੱਕ ਮੈਸੇਜ ਦਿੱਤਾ ਹੋਇਆ ਲੋਕਾਂ ਨੂੰ, ਚਲੋ ਉਹ ਲੋਕਾਂ ਤੱਕ ਪਹੁੰਚਿਆ ਹੋਊਗਾ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕਿਉਂਕਿ ਸਮਾਂ ਬਹੁਤ ਥੋੜਾ ਜਿਹਾ ਰਹਿ ਗਿਆ ਵੈਸੇ?
ਮੈਂ ਦੇਖੋ Tarn Taran ਦੀ ਹਲਕਾ ਦੇ ਨਿਵਾਸੀਆਂ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਇੱਥੇ ਇਹਨਾਂ ਨੇ ਖਰੀਦਣਾ ਵੀ ਆ, ਤੁਹਾਨੂੰ ਸ਼ਰਾਬ ਦਾ ਲਾਲਚ ਵੀ ਦੇਣਾ ਵਾ, ਤੁਹਾਨੂੰ ਸਾਰੇ ਲਾਲਚ ਦੇਣੇ ਆ, ਪਰ ਤੁਸੀਂ ਮਾਝੇ ਦੇ ਜਰਨੈਲ ਹੋ ਤੁਸੀਂ ਹਨਾ, ਤੁਸੀਂ ਵੇਖ ਲਿਓ ਪੰਥ ਦਾ ਮਿਹਣਾ ਨਾ ਖੱਟ ਲਿਓ ਕਿਤੇ, ਕਿਉਂਕਿ ਜਿਹੜੇ ਲਾਲਚ ਹੈ ਤੁਸੀਂ ਵੱਧ ਤੋਂ ਤੁਹਾਨੂੰ ਕੀ ਦੇ ਦੇਣਗੇ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਦੇ ਦੇਣਗੇ ਇੱਕ ਵੋਟ ਪਿੱਛੇ, ਇਸ ਤੋਂ ਵੱਧ ਨਹੀਂ ਦੇਣਗੇ ਹਨਾ।
ਹੂੰ
ਪਰ ਇਹ ਸਾਰੀ ਉਮਰ ਦਾ ਮਿਹਣਾ ਨਾ ਕਿਤੇ ਖੱਟ ਲਿਓ, ਬਸ ਇੰਨੀਆਂ ਕੁ ਬੇਨਤੀਆਂ ਬਹੁਤ।
ਅੱਛਾ, ਇੱਕ ਸੂਰੀ ਤੋਂ ਬਾਅਦ ਦੇ ਵਿੱਚ ਜੇ ਸੂਬੇ ਦਾ ਜ਼ਿਕਰ ਹੁੰਦਾ, ਵੈਸੇ Tarn Taran ਸੂਬੇ ਤੋਂ ਪ੍ਰਭਾਵਿਤ ਹੋਇਆ, ਉੱਥੇ ਇੱਕ ਸੂਬਾ ਨਹੀਂ ਆਇਆ, ਕਈ ਸੂਬੇ ਆਏ ਹੋਣਗੇ, ਕਈਆਂ ਸੂਬਿਆਂ ਨੇ ਘਰ ਘਰ ਟਹਿ ਕਹਿਰ ਢਾਇਆ।
ਲੋਕ ਗੱਲਾਂ ਕਰਦੇ ਆ, ਦੁੱਖ ਦੱਸਦੇ ਹੋਣਗੇ ਤੁਹਾਨੂੰ ਕਿ ਇਹੋ ਜਿਹੇ ਸੂਬੇ ਕਈ ਪੈਦਾ ਹੋਏ ਸੀ ਉਸ ਇਲਾਕੇ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਕਹਿ ਲਓ ਕਿ ਇਹਦੇ ਵਿੱਚ ਕਹਿ ਲਓ ਕਿ ਕਾਫੀ ਜ਼ਿਆਦਾ ਮਤਲਬ ਕਿ ਜਿਹੜੇ ਪੁਲਿਸ ਅਫਸਰ ਸੀ ਕਾਫੀ ਮਤਲਬ ਕਿ ਕਮਿਟਡ ਸੀ ਫੇਕ ਐਨਕਾਊਂਟਰ ਦੇ ਵਿੱਚ, ਉਹ ਹਰ ਇੱਕ ਜੇਲ੍ਹ ਦੇ ਵਿੱਚ ਬੰਦ ਹੈ।
ਹੂੰ ਹੂੰ
ਪਰ ਕਿਤੇ ਨਾ ਕਿਤੇ ਨਾ ਇਹਦੇ ਵਿੱਚ ਮੈਂ ਕਿਹਾ ਸਰਕਾਰਾਂ ਦਾ ਫੇਰ ਫੇਲੀਅਰ ਗਿਣਦਾ। ਉਹਦਾ ਕਾਰਨ ਕੀ ਹੈ? ਮੇਰੇ ਵਰਗਾ ਵੀਰ ਜਾਂ ਤੁਹਾਡੇ ਵਰਗਾ ਵੀਰ, ਕੋਈ ਹੋਰ ਵੀਰ ਕੋਈ ਕੰਮ ਕਰਦਾ, ਕੋਈ ਵੀ ਕ੍ਰਾਈਮ ਕਰਦਾ, ਸੇਮ ਡੇ ਪਰਚਾ, ਸੇਮ ਡੇ ਚੁੱਕ ਕੇ ਜੇਲ੍ਹ ਦੇ ਅੰਦਰ।
ਹੂੰ
ਜੇ ਪੁਲਿਸ ਵਾਲਾ ਕੋਈ ਕਰਦੇ, ਉਹ ਤੇ ਇਨਕੁਆਇਰੀ ਬਿਠਾ ਦਿੰਦੇ ਆ।
ਹੂੰ
ਜੇ ਸਾਲ ਦੀ ਉਹਦੀ ਉਮਰ ਹੋਏਗੀ, ਸਮਝੋ ਕਿ ਚਾਲੀ ਸਾਲ ਹਨਾ, ਉਹਨੂੰ ਸਜ਼ਾ ਕਦੋਂ ਹੋਣੀ? ਸੱਠ ਸਾਲ ਦੀ ਉਮਰ ਜਾਏ। ਕਿਉਂ, ਕੀ ਗੱਲ, ਸਾਡੇ ਵਾਸਤੇ ਕਾਨੂੰਨ ਵੱਖਰਾ, ਉਹਨਾਂ ਵਾਸਤੇ ਵੱਖਰਾ ਕਿਉਂ ਕਰਦੇ?
ਕਹਿੰਦੇ ਸੂਬੇ ਨੂੰ ਤਾਂ ਸ਼ਾਇਦ ਪਰੋਲ ਜਾਂ ਮਿਲ ਚੁੱਕੀ ਸੀ ਨਾ ਜਦੋਂ ਸੂਬੇ ਦੀ ਹੱਤਿਆ ਹੁੰਦੀ, ਉਹ ਤੋਂ ਪਹਿਲਾਂ ਪਹਿਲਾਂ ਕਤਲ ਤੋਂ ਪਹਿਲਾਂ।
ਉਹ ਵੇਖੋ ਜੀ, ਇਹਨਾਂ ਦਾ ਨਾ ਇੱਕ ਟੈਕਟਿਕ ਆ ਬੜਾ ਤਰੀਕਾ।
ਹੂੰ
ਪਹਿਲਾਂ ਤੇ ਸਜ਼ਾ ਨਹੀਂ ਹੋਣ ਦੇਣੀ ਕਿਸੇ ਤਰੀਕੇ, ਜੇਲ੍ਹ ਅੰਦਰ ਨਹੀਂ ਜਾਣਾ, ਕਾਫੀ ਇੰਜੋਏ ਆਪਣੀ ਲਾਈਫ ਬਾਹਰ ਕਰ ਲੈਣੀ।
ਹੂੰ
ਜੇ ਜੇਲ੍ਹ ਅੰਦਰ ਚਲੇ ਗਏ, ਉਸ ਤੋਂ ਬਾਅਦ ਮੈਡੀਕਲ ਦਾ ਆਪਣਾ ਕੁਛ ਨਾ ਕੁਛ ਲਾ ਕੇ ਤੇ ਆਪਾਂ ਮੈਡੀਕਲ ਸਹੂਲਤ ਲੈ ਕੇ ਬਾਹਰ ਜਾ ਸਕਦੇ ਹਾਂ। ਇਹ ਹਰ ਵਾਰੀ ਹੁੰਦਾ ਹੈ ਵਾ, ਇਹ ਜਾਣ ਬੁੱਝ ਕੇ ਸਿੱਖਾਂ ਨੂੰ ਚੜਾਉਂਦੇ ਨੇ।
ਹੂੰ ਹੂੰ
ਪਹਿਲਾਂ ਤੁਹਾਨੂੰ ਮਾਰਾਂਗੇ, ਤੁਹਾਨੂੰ ਕੁੱਟਾਂਗੇ, ਫਿਰ ਉਸ ਤੋਂ ਬਾਅਦ ਬਾਹਰ ਹੀ ਜਾ ਕੇ ਤੁਹਾਨੂੰ ਵਹਾਵਾਂਗੇ।
ਹੂੰ
ਕਿਤੇ ਨਾ ਕਿਤੇ ਨੌਜਵਾਨੀ ਪੀੜ੍ਹੀ ਨੂੰ ਨਾ ਚੈੱਕ ਕਰਦੇ ਪਏ, ਪਰ ਇਹ ਗਲਤ ਨਹੀਂ ਕਰਨਾ ਚਾਹੀਦਾ। ਜੇ ਲੋਕਤੰਤਰ ਦੇਸ਼ ਹੈ, ਸਾਰਾ ਵਾਸਤੇ ਬਰਾਬਰ ਰੱਖੋ। ਜਿਹਨੇ ਜੋ ਕੀਤਾ ਉਹਨੂੰ ਸਜ਼ਾ ਦਿਓ, ਮੈਂ ਨਹੀਂ ਕਹਿੰਦਾ ਨਾ ਦਿਓ, ਪਰ ਤਰੀਕੇ ਨਾਲ ਚੱਲੋ।
ਬਿਲਕੁਲ,
ਇਹ ਨਹੀਂ ਸਾਡੇ ਵਾਸਤੇ ਵੱਖਰਾ ਕਾਨੂੰਨ ਹੈ, ਪੁਲਿਸ ਵਾਲਿਆਂ ਵਾਸਤੇ ਵੱਖਰਾ ਕਾਨੂੰਨ ਹੈ, ਐਦਾਂ ਕਦੀ ਨਹੀਂ ਹੋਣਾ ਚਾਹੀਦਾ।
ਦੂਜਿਆਂ ਵਾਸਤੇ ਵੱਖਰਾ। ਗਲਤੀ ਜਿਹਨੇ ਕੀਤੀ ਉਹਨੂੰ ਸਜ਼ਾ ਉਸ ਹਿਸਾਬ ਨਾਲ।
ਹਾਂ, ਉਹਨੂੰ ਦਿਓ, ਉਹ ਦਵੋ ਸਜ਼ਾ, ਮੈਂ ਕਹਿੰਦਾ ਹਾਂ ਬਿਲਕੁਲ ਚਾਹੀਦੀ, ਜ਼ਰੂਰੀ ਹੈ ਜੀ।
ਜੇ ਫੇਕ ਐਨਕਾਊਂਟਰ ਹੋਏ ਆ ਤੇ ਉਹਨਾਂ ਨੂੰ ਸਜ਼ਾ ਵੀ ਚਾਹੀਦੀ ਹੈ, ਹਨਾ? ਹਾਂ ਬਿਲਕੁਲ।
ਹੁਣ ਮੈਂ ਕਹਾਂ ਕਿ ਜਿਹਨੇ ਫੇਕ ਐਨਕਾਊਂਟਰ ਕੀਤੇ ਉਹਨੂੰ ਸਜ਼ਾ ਨਾ ਦਿਓ, ਕਿਉਂ, ਕਿਹੜੀ ਗੱਲੋਂ?
ਹੂੰ ਹੂੰ
ਹੁਣ ਜਿਨ੍ਹਾਂ ਦੇ ਨੌਜਵਾਨ ਪੁੱਤ ਮਾਰੇ ਗਏ, ਜਿਨ੍ਹਾਂ ਧੀਆਂ ਮਾਰੀ ਗਏ, ਹਿੰਦੂ ਵੀਰ ਭਰਾ ਮਾਰੇ ਗਏ, ਸਾਰੇ ਘਰ ਭਾਜੀ ਬਰਬਾਦ ਹੋ ਗਏ।
ਹਾਂ, ਘਰ ਬਰਬਾਦ ਹੋ ਗਏ ਆ, ਘਰ ਬਰਬਾਦ।
ਤੁਸੀਂ ਜਾ ਕੇ Tarn Taran ਹਲਕੇ ਵਿੱਚ ਕਵਰ ਕਰਿਓ, ਤੁਹਾਨੂੰ ਪਤਾ ਲੱਗੇਗਾ ਬਹੁਤ ਬੁਰਾ ਹਾਲ ਹਲਕੇ ਦਾ, ਬਹੁਤ ਬੁਰਾ।
ਹਾਂ, ਮੈਂ ਸੁਣਿਆ ਹੋਇਆ ਜੀ, ਮੈਂ ਦੇਖਿਆ ਹੋਇਆ। ਧੰਨਵਾਦ ਮੰਦੀਪ ਸਿੰਘ ਜੀ, ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Tarn Taran ਹਲਕੇ ਤੋਂ ਉਮੀਦਵਾਰ ਵੀਰ ਮੰਦੀਪ ਸਿੰਘ ਸੀ, ਕਹਿੰਦੇ ਕਿ ਜਿੱਤ ਮੇਰੀ ਪੱਕੀ ਆ, ਬਸ ਜਿੱਦਾਂ ਕਹਿ ਦਿੰਦੇ ਕਿ ਐਲਾਨ ਹੋਣਾ ਬਾਕੀ ਆ। ਕਹਿੰਦੇ ਕਿ ਵੋਟਾਂ ਤਕਰੀਬਨ ਘਰਾਂ ਤੋਂ ਪੈ ਚੁੱਕੀਆਂ ਵਾ, ਬੇਸ਼ੱਕ ਥੋੜਾ ਸਮਾਂ ਰਹਿ ਗਿਆ ਵੋਟਾਂ ਪੈਣ ਦਾ, ਪਰ ਵੋਟਾਂ ਪੈ ਚੁੱਕੀਆਂ ਵਾ। ਦੇਖਦੇ ਆ ਰਿਜ਼ਲਟ ਕੀ ਹੋਊਗਾ, ਪਰ ਅੱਜ ਨੌਜਵਾਨਾਂ ਦੇ ਹੱਕ ਦੇ ਵਿੱਚ ਪਹੁੰਚੇ ਆ, ਕਹਿੰਦੇ ਕਿ ਸਾਡਾ ਫਰਜ਼ ਆ ਇਹ। ਬੇਸ਼ੱਕ ਮੇਰਾ Tarn Taran ਦੇ ਵਿੱਚ ਰੁਝੇਵੇਂ ਸੀ, ਪਰ ਫਿਰ ਫਿਰ ਵੀ ਮੈਂ ਇੱਥੇ ਪਹੁੰਚਿਆ, ਮੇਰਾ ਫਰਜ਼ ਸੀ। ਵਧੀਆ ਵਾ, ਜੇ ਤੁਸੀਂ ਫਰਜ਼ ਪਛਾਣਦੇ ਰਹੋਗੇ ਤੇ ਸ਼ਾਇਦ ਲੋਕੀ ਤੁਹਾਨੂੰ ਅੱਖਾਂ ਤੇ ਚੁੱਕ ਕੇ ਰੱਖਣਗੇ। ਉਸ ਪਰਿਵਾਰ ਦੇ ਵਿੱਚੋਂ ਆ ਸੰਦੀਪ ਸਿੰਘ ਸੰਨੀ ਨੂੰ ਕੌਣ ਨਹੀਂ ਜਾਣਦਾ। ਸੂਰੀ ਦੇ ਕਤਲ ਤੋਂ ਬਾਅਦ ਵਿੱਚ ਸੂਬੇ ਦਾ ਕਤਲ ਅਚਾਨਕ ਸੁਰਖੀਆਂ ਤੋਂ ਆਉਣ ਤੋਂ ਬਾਅਦ ਵਿੱਚ ਮੰਦੀਪ ਸਿੰਘ ਨੂੰ ਟਿਕਟ ਮਿਲਦੀ ਆ। ਮੰਦੀਪ ਸਿੰਘ ਨੂੰ ਟਿਕਟ ਤਾਂ ਮਿਲਦੀ ਆ ਕਿ ਉਹਨਾਂ ਦਾ ਭਰਾ ਸੰਦੀਪ ਸਿੰਘ ਸੰਨੀ ਕਹਿ ਦਿੰਦਾ ਕਿ ਮੈਂ ਜੇਲ੍ਹ ਦੇ ਵਿੱਚ ਆ, ਤੁਸੀਂ ਜੇ ਨਵਾਜਣਾ ਤੇ ਟਿਕਟ ਦੇ ਕੇ ਤੁਸੀਂ ਮੇਰੇ ਵੀਰ ਨੂੰ ਨਵਾਜ ਦਿਓ ਤੇ ਲੋਕਾਂ ਦੇ ਕੰਮ ਵੀ ਕਰਾ ਸਕਦੇ। ਵੇਖਦੇ ਆ, ਦਾਅਵੇਦਾਰੀਆਂ ਬਹੁਤ ਵੱਡੀਆਂ ਵਾ Tarn Taran ਦੇ ਵਿੱਚ, ਜਿੱਤ ਕਿਹਦੀ ਹੁੰਦੀ ਆ, ਸਮਾਂ ਵਾ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਅੱਜ ਇੱਥੇ ਖਾਸ ਤੌਰ ਤੇ ਪਹੁੰਚਣਾ ਇੱਕ ਉਤਸ਼ਾਹ ਵੀ ਆ, ਨੌਜਵਾਨੀ ਦੇ ਵਿੱਚ ਇਹ ਉਤਸ਼ਾਹ ਮਿਲਿਆ ਹੋਊਗਾ ਕਿ ਇੱਕ ਉੱਠਿਆ ਹੋਇਆ ਲੀਡਰ, ਬੇਸ਼ੱਕ ਜੇ ਵੋਟਾਂ ਪੈਣੀਆਂ ਤੇ ਵੋਟਾਂ ਤੋਂ ਬਾਅਦ ਰਿਜ਼ਲਟ ਆਉਣਾ, ਰਿਜ਼ਲਟ ਆਉਣ ਤੋਂ ਬਾਅਦ ਦੇ ਵਿੱਚ ਜਿੱਤ ਹਾਰ ਦਾ ਫੈਸਲਾ ਹੋਣਾ, ਪਰ ਜੇ ਗੱਲ ਕਰੀਏ ਇੱਕ ਉੱਠਿਆ ਹੋਇਆ ਲੀਡਰ ਸਾਡੇ ਵਿੱਚ ਪਹੁੰਚਿਆ, ਸਾਡੀ ਆਵਾਜ਼ ਚੁੱਕੂਗਾ, ਇੱਕ ਨੌਜਵਾਨ ਨੂੰ ਹੌਸਲਾ ਮਿਲਿਆ ਹੋਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਨੌਜਵਾਨ ਲੀਡਰਾਂ ਦੀ ਲੋੜ ਵੀ ਆ। ਦੇਖਦੇ ਆ ਯੂਨੀਵਰਸਿਟੀ ਦਾ ਮਸਲਾ ਕਿੰਨੇ ਕੁ ਚਿਰ 'ਚ ਖਤਮ ਹੁੰਦਾ, ਕੀ ਇੱਥੇ ਐਲਾਨ ਹੋ ਜਾਂਦਾ ਕਿ ਵੋਟਾਂ ਕਿਸ ਦਿਨ ਪੈਣੀਆਂ ਵਾ ਤੇ ਸੈਨੇਟ ਕਦੋਂ ਤੱਕ ਬਣੂਗੀ। ਜੇ ਐਲਾਨ ਹੁੰਦਾ ਤੇ ਨੌਜਵਾਨ ਕਹਿੰਦੇ ਅਸੀਂ ਫੇਰ ਹੀ ਜਾਵਾਂਗੇ, ਓਨਾ ਚਿਰ ਇਹ ਪ੍ਰਦਰਸ਼ਨ ਲਗਾਤਾਰ ਚੱਲਦਾ ਰਹੂਗਾ।